ਰਾਤੀ ਪਾਕਿਸਤਾਨ ਵੱਲੋਂ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਫਿਰ ਤੋਂ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਵਿੱਚ ਡਰੋਨ ਅਟੈਕ ਸੀ, ਮਿਜ਼ਾਈਲ ਅਟੈਕ ਸੀਗਾ, ਤੇ ਪਰ ਇਹ ਸਾਰੇ ਅਟੈਕ ਜਿਹੜੇ ਨਾਕਾਮ ਕਰਤੇ ਆ। ਇੰਡੀਆ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਆ, ਉਹਨੇ ਮਤਲਬ ਕੋਈ ਵੀ ਅਟੈਕ ਮਤਲਬ ਨਹੀਂ ਹੋਣ ਦਿੱਤਾ। ਤੇ ਜੇ ਆਪਾਂ ਗੱਲ ਕਰੀਏ ਤੇ ਉਹਨੇ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਆਪਣੇ ਏਅਰ ਡਿਫੈਂਸ ਸਿਸਟਮ ਨੇ ਬਚਾਈਆਂ, ਕਿਉਂਕਿ ਜੇ ਇਹ ਸਿਸਟਮ ਨਾ ਹੁੰਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈਗਾ, ਜਿੰਨੇ ਗ੍ਰਨੇਡ, ਜਿੰਨੇ ਡਰੋਨ ਅਟੈਕ ਪਾਕਿਸਤਾਨ ਵੱਲੋਂ ਰਾਤੀ ਫੇਰ ਤੋਂ ਕੀਤੇ ਗਏ ਆ। ਇਹ ਜਿਹੜੇ ਅਟੈਕ ਅੰਮ੍ਰਿਤਸਰ, ਜਲੰਧਰ, ਪਠਾਨਕੋਟ, ਬਠਿੰਡਾ ਦੇ ਵਿੱਚ ਕੀਤੇ ਗਏ ਆ। ਪੰਜਾਬ ਦੇ ਨਾਲ ਨਾਲ ਜੰਮੂ ਦੇ ਵਿੱਚ ਵੀ ਮਤਲਬ ਕਾਫੀ ਜਿਹੜਾ ਅਟੈਕ ਹੋਇਆ ਵਾ, ਤੇ ਜੰਮੂ ਦੇ ਵਿੱਚ ਇੰਡੀਆ ਵੱਲੋਂ ਪਾਕਿਸਤਾਨ ਦੇ ਜੋ ਦੋ ਲੜਾਕੂ ਜਹਾਜ਼ ਜਿਹੜੇ ਸੁੱਟ ਦਿੱਤੇ ਗਏ, ਜਿਹਦੇ ਵਿੱਚੋਂ ਇੱਕ ਪਾਇਲਟ ਉਹਨਾਂ ਜਿੰਦਾ ਫੜ ਲਿਆ ਵਾ। ਤੇ ਨਾਲ ਨਾਲ ਜਿਹੜਾ ਰਾਜਸਥਾਨ ਵਿੱਚ ਵੀ ਅਟੈਕ ਕੀਤੇ ਗਿਆ, ਜੈਸਲਮੇਰ ਵਿੱਚ। ਜ਼ਿਆਦਾਤਰ ਜਿਹੜਾ ਆਪਣਾ ਡਿਫੈਂਸ ਸਿਸਟਮ ਆ, ਉਹਨੇ ਹੀ ਮਤਲਬ ਰੋਕ ਲਿਆ ਵਾ, ਉਹਨੇ ਹੀ ਮਤਲਬ ਪਾਕਿਸਤਾਨ ਨੂੰ ਜਿਹੜਾ ਕਾਮਯਾਬ ਨਹੀਂ ਹੋਣ ਦਿੱਤਾ। ਇਹ ਡਿਫੈਂਸ ਸਿਸਟਮ ਕੰਮ ਕਿੱਦਾਂ ਕਰਦਾ ਵਾ? ਜਦੋਂ ਵੀ ਉਧਰੋਂ ਕੋਈ ਵੀ ਗ੍ਰਨੇਡ ਜਾਂ ਡਰੋਨ ਆਉਂਦਾ ਵਾ, ਡਿਫੈਂਸ ਸਿਸਟਮ ਨੂੰ ਮਤਲਬ ਛੇ ਸੌ ਕਿਲੋਮੀਟਰ ਪਹਿਲਾਂ ਹੀ ਉਹ ਰਡਾਰ ਨਾਲ ਪਤਾ ਲਗਾ ਲੈਂਦਾ ਕਿ ਮਤਲਬ ਕੋਈ ਚੀਜ਼ ਆਪਣੇ ਵੱਲ ਆਉਂਦੀ ਪਈ ਆ। ਛੇ ਸੌ ਕਿਲੋਮੀਟਰ ਤੋਂ ਪਤਾ ਲੱਗ ਜਾਂਦਾ ਵਾ, ਤੇ ਚਾਰ ਸੌ ਕਿਲੋਮੀਟਰ ਦੀ ਜਦੋਂ ਦੂਰੀ ਰਹਿ ਜਾਂਦੀ ਆ, ਉਸ ਤੋਂ ਬਾਅਦ ਉਹ ਮਤਲਬ ਜੋ ਵੀ ਹੁੰਦਾ ਗ੍ਰਨੇਡ ਜਾਂ ਮਿਜ਼ਾਈਲ ਆ, ਉਹਨੂੰ ਮਤਲਬ ਅਸਮਾਨ 'ਚ ਹੀ ਖਤਮ ਕਰ ਦਿੰਦਾ। ਲਾਹੌਰ, ਕਰਾਚੀ, ਇਸਲਾਮਾਬਾਦ, ਸਿਆਲਕੋਟ, ਇਹਨਾਂ ਦੇ ਵਿੱਚ ਇੰਡੀਆ ਵੱਲੋਂ ਵੀ ਹਮਲਾ ਕੀਤਾ ਗਿਆ ਤੇ ਪਾਕਿਸਤਾਨ ਦਾ ਕਾਫੀ ਨੁਕਸਾਨ ਹੋਇਆ ਵਾ ਇਸ ਹਮਲੇ ਦੇ ਵਿੱਚ। ਤੇ ਕਰਾਚੀ ਜਿਹੜਾ ਪੋਰਟ, ਉਹ ਵੀ ਇੰਡੀਅਨ ਨੇਵੀ ਵੱਲੋਂ ਉਡਾ ਦਿੱਤਾ ਗਿਆ ਵਾ।